ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਵਧੀਆ, ਸਾਰੇ ਠੀਕ ਠਾਕ ਆਂਗੇ। ਤੁਹਾਨੂੰ ਪਿਛਲੀ ਵੀਡੀਓ 'ਚ ਅਸੀਂ ਦਿਖਾਇਆ ਸੀ ਕਮੀਜ਼ ਦੀ ਕਟਿੰਗ ਕਰਨਾ, ਕਮੀਜ਼ ਦਾ ਨਾਪ ਲੈਣਾ। ਹੁਣ ਆਪਾਂ ਅੱਜ ਕਮੀਜ਼ ਦਾ ਗਲਾ ਕਿੱਦਾਂ ਜੜੀਦਾ ਇਸ ਬਾਰੇ ਦੱਸਾਂਗੇ ਤੇ ਕਮੀਜ਼ ਦੀਆਂ ਪਲੇਟਾਂ ਬਾਰੇ ਦੱਸਾਂਗੇ। ਜਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਬਣੇ ਹੋ, ਸਾਨੂੰ ਸਬਸਕ੍ਰਾਈਬ ਤੇ ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈਗੀ। ਆਓ ਜੀ, ਵੀਡੀਓ ਸ਼ੁਰੂ ਕਰ ਦਿਆਂਗੇ।
ਆਹ ਦੇਖੋ ਜੀ, ਪਹਿਲਾਂ ਆਪਾਂ ਸਿੱਧੀਆਂ ਪਲੇਟਾਂ ਪਾਵਾਂਗੇ। ਉਹਦੇ ਨੀਚੇ ਜਿਹੜੀ ਆ ਲੀਰ ਲੱਗਦੀ ਹੈ, ਉਹਨੂੰ ਇਸ ਤਰ੍ਹਾਂ ਰੱਖ ਕੇ ਸ਼ੁਰੂ ਕਰਦੇ ਹਾਂ ਜੀ ਆਪਾਂ ਪਲੇਟ ਪਾਉਣੀ। ਸ਼ੁਰੂ ਤੋਂ ਬਿਲਕੁਲ ਸਲੋ, ਬਿਲਕੁਲ ਕੋਨੇ ਕੋਨੇ ਤੇ ਲਿਜਾਣੀ ਹੈ ਮਸ਼ੀਨ। ਕੋਨੇ ਕੋਨੇ ਤੇ ਲਿਜਾ ਕੇ ਫੜ ਲਓ ਪਲੇਟ ਨੂੰ ਚੰਗੀ ਤਰ੍ਹਾਂ ਸਿੱਧੀ। ਫਿਰ ਥੋੜ੍ਹੀ ਜਿਹੀ ਰੇਬ ਰੇਬ ਜਾਂਦੇ ਆਪਾਂ, ਅੱਧੇ ਇੰਚ ਤੋਂ ਥੋੜ੍ਹੀ ਜਿਹੀ ਘੱਟ ਡੂੰਘੀ ਕਰ ਦਿਓ, ਫਿਰ ਨੀਚੇ ਤੋਂ ਫਿਰ ਰੇਬ ਕਰ ਲਓ ਇੰਝ। ਆਹ ਦੇਖੋ ਜੀ, ਇਸ ਤਰ੍ਹਾਂ ਪਲੇਟ ਪਾਉਣੀ ਹੈ ਜੀ ਇਹ ਸ਼ੁਰੂ ਤੋਂ ਬਿਲਕੁਲ ਕੋਨੇ ਕੋਨੇ ਤੇ, ਫਿਰ ਰੇਬ ਲਿਜਾ ਕੇ ਇਸ ਤਰ੍ਹਾਂ ਪਾਉਣੀ ਹੈ ਜੀ। ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਦੂਜੀ ਪਲੇਟ ਸ਼ੁਰੂ ਕਰਦੇ ਹਾਂ। ਇਸੇ ਤਰ੍ਹਾਂ ਦੂਜੀ ਪਲੇਟ ਪਾਉਣੀ ਹੈ ਜੀ। ਸ਼ੁਰੂ ਤੋਂ ਰੇਬ ਰੇਬ ਬਿਲਕੁਲ ਕੋਨੇ ਤੇ ਲਿਆਣੀ ਹੈ ਜੀ। ਆਪਾਂ ਪਲੇਟ ਸਟਾਰਟ ਕਰਨੀ ਹੈ ਬਿਲਕੁਲ ਕੋਨੇ ਤੇ, ਫਿਰ ਸਹਿੰਦੇ ਸਹਿੰਦੇ ਜਾਂਦੇ ਆਪਾਂ ਪਲੇਟ ਨੂੰ ਥੋੜ੍ਹੀ ਡੂੰਘਾਈ ਦੇ ਦਿਓ। ਆਹ ਦੇਖੋ ਜੀ, ਪਲੇਟ ਆਪਣੀ ਕੰਪਲੀਟ ਹੋ ਗਈ। ਠੀਕ ਹੈ ਜੀ, ਪਲੇਟ ਦਿਖਾਈ ਦਿੰਦੀ ਹੋਣੀ ਤੁਹਾਨੂੰ। ਲਓ ਜੀ, ਹੁਣ ਆਪਾਂ ਪਾਵਾਂਗੇ ਉੱਪਰਲੀਆਂ ਟੇਢੀਆਂ ਪਲੇਟਾਂ ਜਿਹੜੀਆਂ ਮੋਢੇ ਕੋਲੇ ਪੈਂਦੀਆਂ ਨੇ। ਇਹ ਵੀ ਸ਼ੁਰੂ ਤੋਂ ਆਪਾਂ ਰੇਬ ਕਰਨੀ ਹੈ ਬਿਲਕੁਲ ਪਲੇਟ ਸਹਿੰਦੇ ਸਹਿੰਦੇ ਉੱਪਰੋਂ ਥੋੜ੍ਹੀ ਜਿਹੀ ਡੂੰਘਾਈ ਤੇ ਲੈ ਜਾਣੀ ਪਲੇਟ ਨੂੰ। ਦੇਖੋ ਜੀ, ਐਵੇਂ ਦੀ ਪਾਉਣੀ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਬੱਖੀ ਵਾਲੀ ਪਲੇਟ ਪਾਉਣੀ ਹੈ। ਇਸੇ ਤਰ੍ਹਾਂ ਹੀ ਆਪਾਂ ਬੱਖੀ ਵਾਲੀ ਪਲੇਟ ਪਾਉਣੀ ਹੈ। ਇਹ ਵੀ ਸ਼ੁਰੂ ਤੋਂ, ਜੇ ਆਪਾਂ ਮੂਹਰੋਂ ਥੋੜ੍ਹੀ ਡੂੰਘਾਈ ਨਾ ਭਰ ਲਾਂਗੇ, ਫਿਰ ਜੀ ਉਹ ਆਪਣੇ ਇੱਥੇ ਛਾਤੀ ਦੇ ਬੁਲਬੁਲੇ ਜਿਹੇ ਉੱਠੀ ਜਾਂਦੇ ਨੇ। ਪਿੱਛੋਂ ਥੋੜ੍ਹੀ ਰੇਬ ਹੋਣੀ ਚਾਹੀਦੀ ਹੈ ਐਸੇ ਤਰ੍ਹਾਂ ਹੀ, ਪਿੱਛੋਂ ਡੂੰਘਾਈ ਤੇ ਅੱਗੇ ਤੋਂ ਰੇਬ ਬਿਲਕੁਲ। ਠੀਕ ਹੈ ਜੀ। ਦੇਖੋ ਜੀ, ਆਪਣੀਆਂ ਪਲੇਟਾਂ ਕੰਪਲੀਟ ਨੇ। ਇਹ ਦੇਖੋ, ਕੋਈ ਵਲ ਨਹੀਂ ਪੈ ਰਿਹਾ, ਬਿਲਕੁਲ ਸਾਫ਼। ਆਓ ਜੀ, ਹੁਣ ਆਪਾਂ ਗਲਾ ਜੜਦੇ ਹਾਂ। ਇਸ ਤਰ੍ਹਾਂ ਗਲੇ ਨੂੰ ਆਪਾਂ ਨੇ ਕੱਚਾ ਕਰ ਲਿਆ। ਹੁਣ ਆਪਾਂ ਇਸ ਤਰ੍ਹਾਂ ਸੀਨ ਲਗਾ ਲਾਂਗੇ।
ਚੌਰਸ ਗਲਾ, ਆਪਾਂ ਚੌਰਸ ਗਲਾ ਪਾਵਾਂਗੇ। ਇਹਨੂੰ ਇਸ ਤਰ੍ਹਾਂ ਕੱਪੜੇ 'ਚ ਇਸ ਤਰ੍ਹਾਂ ਜੜ ਲਾਂਗੇ। ਠੀਕ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਗਲਾ ਨੂੰ ਜੜ ਲਿਆ ਪਹਿਲਾਂ ਆਪਾਂ। ਹੁਣ ਆਪਾਂ ਜੜਦੇ ਇਹਨੂੰ ਕਮੀਜ਼ ਤੇ। ਆਹ ਜੀ ਪੱਟੀ ਲੱਗੀ ਹੋਈ ਸੀ, ਇਹ ਆਪਾਂ ਸਹੀ ਕਰਕੇ ਵਿਚਾਲੇ ਲਾਵਾਂਗੇ। ਪਹਿਲਾਂ ਵਿਚਾਲੇ ਜੇ ਲੱਗੀ ਹੋਈ ਸੀ, ਕਟਾਈ ਠੀਕ ਨਹੀਂ ਆ ਰਹੀ ਸੀ। ਇਹਨੂੰ ਪਹਿਲਾਂ ਆਪਾਂ ਜੜ ਲਾਂਗੇ ਵਿਚਾਲਾ ਕਰਕੇ। ਠੀਕ ਹੈ ਜੀ। ਹੁਣ ਆਪਾਂ ਗਲਾ ਜੜਾਂਗੇ। ਆਹ ਦੇਖੋ ਜੀ, ਆਪਣੇ ਕਮੀਜ਼ ਦਾ ਅੱਧ ਕਰਕੇ ਵਿਚਾਲੇ ਟੁੱਕ ਲਾ ਲਿਆ, ਟੱਕ ਲਾ ਲਿਆ। ਫਿਰ ਆਪਾਂ ਗਲੇ ਦਾ ਕਰ ਲਿਆ ਜੀ। ਇੱਥੇ ਵਿਚਾਲੇ ਸੈਂਟਰ 'ਚ ਆਪਾਂ ਨੇ ਨਿਸ਼ਾਨੀ ਲਾ ਲਈ, ਨਿਸ਼ਾਨੀ ਨਾਲ ਨਿਸ਼ਾਨੀ ਮਿਲਾ ਕੇ ਫਿਰ ਆਪਾਂ ਕੱਚਾ ਕਰ ਲਿਆ ਜੀ। ਇਹਨੂੰ ਸੈਂਟਰ 'ਚ ਮਿਲਾ ਕੇ ਫਿਰ ਇੱਥੇ ਗਲੇ ਦੇ ਗੋਲ ਗੋਲ ਦੀ ਨਿਸ਼ਾਨੀ ਲਾ ਲਾ ਕੇ ਸੀਨ ਲਾ ਲਓ। ਠੀਕ ਹੈ ਜੀ। ਇਹ ਆ ਟੱਕ ਨਾ ਟੱਕ ਆ ਸਹੀ ਮਿਲਣੀ ਚਾਹੀਦੀ ਹੈ ਨਿਸ਼ਾਨੀ, ਉਰੋਂ ਪਰਾਂ ਨਹੀਂ ਹੋਣਾ ਚਾਹੀਦਾ, ਫਿਰ ਟੇਢਾ ਹੋ ਜਾਊਗਾ ਗਲਾ। ਆਹ ਦੇਖੋ ਜੀ, ਗਲਾ ਆਪਣਾ ਇੰਝ ਜੜਿਆ ਗਿਆ। ਹੁਣ ਇਹਦੀ ਆਪਾਂ ਕਟਾਈ ਕਰਾਂਗੇ। ਅੱਧਾ ਅੱਧਾ ਇੰਚ ਛੱਡ ਕੇ ਇਸ ਤਰ੍ਹਾਂ ਕੱਟ ਲਓ ਆਲਾ ਦੁਆਲਾ ਕਮੀਜ਼ ਦੇ ਵਿੱਚ ਇਸ ਤਰ੍ਹਾਂ ਕੱਟ ਕੇ। ਇਸ ਤਰ੍ਹਾਂ ਆਪਾਂ ਨੇ ਵਿਚਾਲੋਂ ਕੱਪੜਾ ਕੱਟਤਾ। ਹੁਣ ਆਪਾਂ ਇਹਦੇ ਵਿੱਚ ਟੱਕ ਲਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਫਿਰ ਇਸ ਤਰ੍ਹਾਂ ਵਿੱਚ ਮੋੜ ਕੇ ਆਪਾਂ ਕੱਚਾ ਕਰ ਲਾਂਗੇ ਜੀ ਤਰਪਾਈ ਕਰਨ ਵਾਸਤੇ ਵੱਡੇ ਬੱਖੇ ਨਾਲ। ਇਸ ਤਰ੍ਹਾਂ ਕੱਚਾ ਕਰ ਲਾਂਗੇ ਚੰਗੀ ਤਰ੍ਹਾਂ ਕੋਨੇ ਕੱਢ ਕੇ ਐਨ ਇਸ ਤਰ੍ਹਾਂ ਕੱਚਾ ਕਰ ਲਾਂਗੇ। ਆਹ ਲਓ ਜੀ, ਇਸ ਤਰ੍ਹਾਂ ਸਾਰਾ ਆਪਾਂ ਵੱਡੇ ਬੱਖੇ ਨਾਲ ਲਾ ਲਈ ਜੀ। ਆਹ ਦੇਖੋ ਜੀ, ਆਪਣਾ ਗਲਾ ਕੰਪਲੀਟ ਹੋ ਗਿਆ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਫਿਰ ਇੱਥੇ ਤਰਪਾਈ ਕਰ ਲਾਂਗੇ।
ਅੱਜ ਤੁਹਾਨੂੰ ਦੱਸਿਆ ਜੀ ਆਪਾਂ ਇਸ ਵੀਡੀਓ 'ਚ ਦੱਸਿਆ ਤੁਹਾਨੂੰ ਅੱਜ ਪਲੇਟਾਂ ਕਿਵੇਂ ਪਾਈ ਤੇ ਗਲਾ ਕਿਵੇਂ ਜੜੀਦਾ ਗਾ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ, ਸਾਨੂੰ ਲਾਈਕ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Bye bye.